ਮੈਡੀਕਲ ਕਰਵਾਉਣ ਦੇ ਲਈ ਆਇਆ। ਤੁਸੀਂ ਦੇਖ ਸਕਦੇ ਹੋ ਕਿ ਇਸ ਕਦਰ ਜਿਹੜਾ ਇੱਥੇ ਧੱਕੇਸ਼ਾਹੀ ਹੋ ਰਹੀ ਹੈ। ਉਹਨਾਂ ਦਾ ਕਹਿਣਾ ਕਿ ਸਾਡੇ ਨਾਲ ਅੰਦਰ ਕੁੱਟਮਾਰ ਵੀ ਕੀਤੀ ਜਾਂਦੀ ਹੈ। ਜਿਹੜੇ
ਤੇ ਮੈਂ ਤੁਰਦੀ ਪਈ ਆ, ਅਸੀਂ ਆਪਣੇ ਹੱਕ ਲਈ ਵੀ ਤਾਂ
ਤਸਵੀਰਾਂ ਦੇਖ ਸਕਦੇ ਹੋ ਤੁਸੀਂ।
ਮੈਂ ਆਪਣੇ ਹੱਕ ਲਈ ਕਿਉਂ ਜੋ ਸਾਡੇ ਨਾਲ ਹੁੰਦਾ ਅਸੀਂ ਉਹੀ ਬੋਲਣਾ ਮੈਡਮ ਜੀ। ਜਿਹੜੀ ਚੰਚਲ ਕੁਮਾਰੀ ਮੈਡਮ ਆ, ਬਹੁਤ ਧੱਕਾ ਕਰਦੀ ਹੈ, ਬਹੁਤ ਕੁੱਟਮਾਰ ਕਰਦੀ ਹੈ, ਇੱਥੇ ਜੇਲ੍ਹ ਦਾ ਮਾਹੌਲ ਖਰਾਬ ਕਰ ਰੱਖਿਆ।
ਸ਼ੋਰ ਕਰ ਲਓ ਇੱਕ ਮਿੰਟ, ਸ਼ੋਰ ਕਰ ਦੋ। ਹਾਂ ਮੈਡਮ, ਕੀ ਗੱਲ ਬੋਲ ਕੇ ਦੱਸੋ, ਗੱਲਬਾਤ ਕੀ? ਛੱਡ ਦੇ। ਕੁੱਟਮਾਰ ਕਰਨ ਦਾ ਕਾਰਨ? ਲੋਗੋ ਪਿੱਛੇ ਕਰ ਲੈ ਯਾਰ, ਸ਼ੋਰ ਕਰ ਲੋ ਪਹਿਲੇ।
ਠੀਕ ਹੈ ਜੀ ਮੈਂ ਵੀ ਤੈਨੂੰ ਲੈ ਕੇ ਨਹੀਂ ਆਇਆ।
ਲੋਗੋ ਪਿੱਛੇ ਕਰ ਲੈ ਯਾਰ ਮਨੀਸ਼, ਸ਼ੋਰ ਕਰ।
ਮੈਡਮ ਜੀ, ਮੈਂ ਗੱਲ ਤਾਂ ਕਰਨ ਤੋਂ, ਇੱਕ ਮਿੰਟ, ਗੱਲ ਕਰਨ ਤੋਂ ਸਾਨੂੰ।
ਕੁੱਟਮਾਰ ਕਰਨ ਦਾ ਕਾਰਨ? ਮੈਡਮ, ਕੁੱਟਮਾਰ ਕਰਨ ਦਾ ਕਾਰਨ?
ਜੀ ਬਹੁਤ ਘਪਲੇ ਕਰਦੀ ਆ ਉੱਥੇ, ਨਜਾਇਜ਼ ਸਾਨੂੰ ਤੰਗ ਕੀਤਾ ਜਾਂਦਾ ਵਾ, ਨਜਾਇਜ਼ ਐਲੀਗੇਸ਼ਨ ਲਾਈ ਜਾਂਦੇ ਆ ਅੰਦਰ ਸਾਡੇ ਤੇ। ਠੀਕ ਹੈ।
ਕੀ ਤੰਗ ਪਰੇਸ਼ਾਨ ਕੌਣ ਕਰਦਾ
ਭਾਜੀ, ਆ ਕੀ ਗੱਲ ਹੈ? ਚੰਚਲ ਕੁਮਾਰੀ ਮੈਡਮ,
ਗੱਲ ਕਰ ਲੈਂਦੋ।
ਹੈ?
ਚੰਚਲ ਕੁਮਾਰੀ ਸੁਪਰਡੈਂਟ ਮੈਡਮ।
ਉਹ ਸੁਪਰੀਡੈਂਟ ਹੈ।
ਹਾਂਜੀ।
ਤੇ ਕਾਰਨ?
ਕਾਰਨ ਇਹ ਹੈ, ਉੱਥੇ ਸਾਡੀ ਅੱਗੇ ਸੁਣਵਾਈ ਨਹੀਂ ਹੁੰਦੀ ਸੀਗੀ, ਹੁਣ ਸਾਡੀ ਬਹੁਤ ਸੁਣਵਾਈ ਹੁੰਦੀ ਆ ਉੱਥੇ ਸਰ ਦੇ ਆਉਣ ਨਾਲ।
ਪਿੱਛੇ ਪਿੱਛੇ ਆਇਓ, ਪਿੱਛੇ ਪਿੱਛੇ ਆਇਓ ਯਾਰ ਮਨੀਸ਼। ਹਾਂ,
ਤੇ ਉਹ ਸਰ ਦੇ ਨਾਲ ਸਾਡੇ ਐਲੀਗੇਸ਼ਨ ਲਾ ਰਹੀ ਹੈ ਵੀ ਤੁਸੀਂ ਉਹਨਾਂ ਨਾਲ ਗਲਤ ਹੋ।
ਹਾਂ,
ਠੀਕ ਹੈ, ਬਹੁਤ ਘਪਲੇ ਚੱਲ ਰਹੇ, ਜੋ ਕਿ ਜੋ ਰਾਸ਼ਨ ਘਰੇ ਲੈ ਕੇ ਜਾਂਦੀ ਹੈ, ਜੋ ਕਿ ਸਾਡੇ ਲਈ ਆਉਂਦਾ, ਸਾਨੂੰ ਅੱਗੇ ਕੋਈ ਸਹੂਲਤ ਨਹੀਂ ਮਿਲਦੀ ਸੀ, ਹੁਣ ਸਾਨੂੰ ਸਹੂਲਤ ਮਿਲਦੀ ਹੈ ਤੇ ਉਹ ਸਾਨੂੰ ਤਾਂ ਬਿਲਕੁਲ ਲੈਣ ਨਹੀਂ ਦਿੰਦੇ ਹੈਗੇ।
ਤੇ ਅੰਦਰ ਖਾਣ ਪੀਣ ਨੂੰ ਕਿਵੇਂ ਪ੍ਰੋਪਰ ਮਿਲਦਾ ਵਾ ਸਭ ਕੁਝ?
ਹੁਣ ਸਭ ਕੁਝ ਪ੍ਰੋਪਰ ਮਿਲਿਆ, ਪਰ ਮੈਡਮ ਸਾਨੂੰ ਹੱਲੇ ਵੀ ਪਰੇਸ਼ਾਨ ਕਰ ਰਹੀ ਹੈ, ਇੰਨਾ ਗਲਤ ਐਲੀਗੇਸ਼ਨ ਲਾ ਕੇ, ਕੁੱਟਮਾਰ ਕਰਕੇ। 11:30 ਵਜੇ ਸਾਡੀ ਬੱਚੀ ਦਾ ਸਰ ਮੈਨੂੰ 3 ਮਹੀਨੇ ਹੋ ਗਏ, ਟੋਟਲ 17 ਮਹੀਨੇ ਹੋ ਗਏ।
ਤੁਸੀਂ ਕਿੰਨੀ ਦੇਰ ਤੋਂ ਜੇਲ੍ਹ ਦੇ ਵਿੱਚ ਤੁਸੀਂ? ਕਿਹੜੇ ਮਾਮਲੇ ਚੋਂ ਸੀ?
ਐਨਡੀਪੀਐਸ ਦੇ ਪਰਚੇ ਚ।
ਅੱਛਾ ਜੀ, ਜੇ ਗੱਲ ਕਰੀਏ ਤੇ ਕੀ ਕਿਸ ਕੋਈ ਧੱਕੇ ਵਿਛਾਈ ਜਾਂ ਕੋਈ ਗਲਤ?
ਧੱਕੇਸ਼ਾਹੀ, ਕੁੱਟਮਾਰ ਕਰਦੇ ਆ, ਧੱਕੇਸ਼ਾਹੀ, ਆਈਡੀਆਂ, ਫੋਨ, ਟੀਵੀ, ਐਵਰੀਥਿੰਗ, ਸਭ ਕੁਝ ਆਈਡੀਆਂ ਬੰਦ, ਸਭ ਕੁਝ ਬੰਦ ਕਰਦੇ ਆ।
ਟੀਵੀ ਟੂਵੀ ਸਭ ਕੁਝ ਹੈਗਾ ਅੰਦਰ?
ਟੀਵੀ ਸਭ ਕੁਝ ਹੈਗੇ ਤੇ ਸਭ ਕੁਝ ਉਹਨਾਂ ਨੇ ਬੰਦ ਕਰਕੇ ਰੱਖਿਆ।
ਤੇ ਫੋਨ ਕਿੱਥੋਂ ਆਉਂਦੇ? ਫੋਨ ਕਿੱਥੋਂ ਆਉਂਦੇ ਅੰਦਰ?
ਫੋਨ ਨਹੀਂ ਹੈਗੇ, ਪੀਸੀਓ ਚੱਲਦੇ ਆ, 5 ਪੀਸੀਓ ਚੱਲਦੇ ਨੇ।
ਅੱਛਾ ਜੀ।
ਠੀਕ ਹੈ, ਗਲਤ ਗਾਲਾਂ ਕੱਢਦੀ ਹੈ, ਚੁੱਲ੍ਹਿਆਂ ਤੇ ਜਾ ਜਾ ਕੇ ਗਾਲਾਂ ਕੱਢਦੀ ਹੈ, ਨੰਗੇ ਮਤਲਬ ਐਨ ਨੰਗੇ ਪਾਨਾ ਤਲਾਸ਼ੀਆਂ ਲੈਂਦੀ ਹੈ।
ਤੇ ਕੋਈ ਲੇਡੀਜ਼ ਨਾਲ?
ਗਲਤ ਲੇਡੀਜ਼ ਹੈਗੀਆਂ ਨੇ ਸਾਰੀਆਂ, ਗਲਤ ਤਰੀਕੇ ਨਾਲ ਤਲਾਸ਼ੀਆਂ ਲੈਂਦੀਆਂ, ਤੁਹਾਨੂੰ ਨੰਗੇ ਕਰਕੇ ਤਲਾਸ਼ੀਆਂ ਲੈਂਦੀਆਂ ਜਾਣਗੀਆਂ।
ਹਾਂਜੀ ਹਾਂਜੀ। ਪਿੱਛੇ ਪਿੱਛੇ ਆਇਓ ਯਾਰ। ਕੋਈ ਗਲਤ ਗੱਲਬਾਤ ਤਾਂ ਨਹੀਂ ਹੁੰਦੀ ਇੱਧਰ ਤੁਹਾਡੇ ਨਾਲ ਕੋਈ?
ਗਲਤ ਮਤਲਬ ਹੱਥ ਪਾ ਪਾ ਕੇ ਤਲਾਸ਼ੀਆਂ ਲੈਂਦੀਆਂ ਵਾ, ਇੰਨੀ ਗਲਤ ਲੇਡੀਜ਼।
ਕੌਣ ਲੇਡੀਜ਼ ਲੈਂਦੀਆਂ, ਬੰਦੇ ਲੈਂਦੇ?
ਠੀਕ ਹੈ, ਚੰਚਲ ਮੈਡਮ ਖੁਦ ਕਹਿੰਦੀ ਹੈ, ਕਹਿੰਦੀ ਨੇ ਤਲਾਸ਼ੀਆਂ ਲਈ ਡੰਡੇ ਤੁਹਾਡੇ ਲਈ ਰੱਖੇ ਨੇ, ਤੁਹਾਡੇ ਮਾਰਨ ਲਈ ਰੱਖੇ ਨੇ। ਠੀਕ ਹੈ, ਅਸੀਂ ਜੇਲ੍ਹ ਚੋਂ ਜਿੰਨੀਆਂ ਵੀ ਆਈਆਂ, ਸਾਡੀ ਰਿਕੁਐਸਟ ਹੈ ਸਾਰਿਆਂ ਦੇ ਬਿਆਨ ਲਿੱਤੇ ਜਾਣ ਪਲੀਜ਼, ਅਸੀਂ ਬਹੁਤ ਪਰੇਸ਼ਾਨ ਹਾਂ ਸਰ।
ਚਲ ਠੀਕ।
ਸਰ ਇੱਕ ਮਿੰਟ ਮੈਡਮ ਬਿਆਨ।
ਆਇਓ ਯਾਰ, ਪਿੱਛੇ ਜਾਓ। ਚੱਲ ਆਇਓ।
ਠੀਕ ਹੈ, ਜਿਹੜੇ ਸਾਡੇ ਸਰ ਨੇ ਅਮਰ ਸਿੰਘ ਸਰ, ਉਹਨਾਂ ਨਾਲ ਸਾਨੂੰ ਐਲੀਗੇਸ਼ਨ ਗਲਤ ਲਾ ਰਹੀ ਹੈ।
ਓਕੇ ਜੀ, ਆਜੋ।
ਠੀਕ ਹੈ, ਸਾਡੇ ਸਰ ਬਹੁਤ ਵਧੀਆ ਨਹੀਂ ਮੈਡਮ ਜੀ, ਸਾਨੂੰ ਉਹਨਾਂ ਨੂੰ ਮੈਡਮ ਲੈਣਾ ਨਾ ਮਿਲੇ ਮੈਡਮ ਜੀ, ਪਰ ਅਸੀਂ ਕਰਨਾ ਹੈ ਸਰ, ਬਹੁਤ ਅਸੀਂ ਪਰੇਸ਼ਾਨ ਹਾਂ।
ਆ ਫੜੀ ਫੜੀ ਯਾਰ, ਸਰਦਾਰ ਨੂੰ ਫੜ। ਗਲੇ ਪਾ ਓਏ ਕਰੀ ਯਾਰ, ਰੋਲ ਕਰ ਉਹਨੂੰ ਫੜੀ। ਆ ਰੋਲ ਕਰੀ ਆਇਆ ਆਇਆ ਹਾਂ ਹਾਂ, ਰੋਲ ਕਰ।
ਧੱਕਾ ਨਾ ਮਾਰੋ ਮੈਡਮ ਜੀ, ਚੱਲ ਚੱਲ ਨਾ ਮਾਰੋ, ਧੱਕਾ ਨਾ ਮਾਰੋ। ਠੀਕ ਹੈ ਨਾ, ਅਸੀਂ ਜੋ ਕਰਨਾ ਕਰਨਾ ਹੀ ਹੈ, ਸਾਡੇ ਬੱਚਿਆਂ ਦੀ ਕੋਈ ਟੈਨਸ਼ਨ ਨਹੀਂ ਸਾਨੂੰ।
ਅਸੀਂ ਇਸ ਵਕਤ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਖੜੇ ਆ। ਤੁਹਾਨੂੰ ਦੱਸ ਦਈਏ ਜਿਹੜਾ ਆਏ ਦਿਨ ਜਿਹੜਾ ਜੇਲ੍ਹ ਹੈ, ਜੇਲ੍ਹ ਵਿਵਾਦਾਂ ਦੇ ਵਿੱਚ ਘਿਰੀ ਹੁੰਦੀ ਹੈ।
ਠੀਕ ਹੈ ਸਰ ਜੀ, ਜੇਲ੍ਹ ਦਾ ਬਹੁਤ ਮਾਹੌਲ ਖਰਾਬ ਕਰ ਚੁੱਕੇ ਆ।
ਤੇ ਜਿਹੜਾ ਹਾਈ ਵੋਲਟੇਜ ਡਰਾਮਾ ਮੈਡਮ, ਕੀ ਗੱਲਬਾਤ, ਕਿਸ ਕਿਹੜੇ ਕੇਸ 'ਚ ਤੁਸੀਂ ਜਾਂਦਾ ਤੇ
ਐਪਲੀਕੇਸ਼ਨਾਂ ਅਸੀਂ ਇੱਕ ਮਿੰਟ, ਐਨਡੀਪੀਐਸ। ਅਸੀਂ ਜੇਲ੍ਹ ਦੇ ਵਿੱਚੋਂ ਅੰਦਰੋਂ ਐਪਲੀਕੇਸ਼ਨਾਂ ਕੱਢੀਆਂ ਵਾ। ਇੱਕ ਮਿੰਟ, ਇੱਕ ਮਿੰਟ ਮੈਡਮ,
ਤੂੰ ਤੁਰ ਪਈ ਕਿਉਂ ਨਹੀਂ ਭਲਾ?
ਹਾਂ, ਕੀ ਗੱਲ ਹੋਈ
ਮੇਰਾ ਨਾਮ ਜਸਪ੍ਰੀਤ ਕੌਰ ਹੈ। ਤੇ ਉੱਥੇ ਸਰ ਸਾਨੂੰ ਕੋਈ
ਨਹੀਂ, ਇੱਕੋ ਇੱਕ ਸਵਾਲ ਕਿੰਨੀ ਵਾਰੀ ਕਰਨਾ?
ਮੈਡਮ? ਮੈਂ ਤੁਹਾਨੂੰ ਕਹਿ ਰਿਹਾ ਜਲੀਲ ਕੀਤਾ ਜਾਂਦਾ ਅੰਦਰ,
ਬਹੁਤ ਜਲੀਲ ਕੀਤਾ ਜਾਂਦਾ ਹੈ। ਠੀਕ ਹੈ, ਸਾਡੀ ਇੱਕ ਹੱਥ ਜੋੜ ਕੇ ਬੇਨਤੀ ਹੈ, ਠੀਕ ਹੈ ਜੀ, ਤੇ ਸਾਡੀ ਰਿਕੁਐਸਟ ਹੈ ਵੀ ਸਾਨੂੰ ਨਾ ਉਹ ਮੈਡਮ ਨਹੀਂ ਚਾਹੀਦੀ।
ਅੰਦਰ ਕੁੱਟਮਾਰ ਤਾਂ ਨਹੀਂ ਕੀਤੀ ਜਾਂਦੀ?
ਬਹੁਤ ਕੁੱਟਮਾਰ ਜੀ, ਸੈੱਲਾਂ 'ਚ ਬੰਦ ਕਰ ਦਿੰਦੇ ਨੇ। ਆਈਡੀਆ ਬਸ ਇਹੀ ਜਿਹੜਾ ਵੀ ਕੋਈ ਕਹਿੰਦੇ ਮਗਰਮੱਛ ਨਾਲ ਬੈਰ ਪਾਇਆ, ਸਮੁੰਦਰ 'ਚ ਰਹਿ ਕੇ ਮਗਰਮੱਛ ਨਾਲ ਬੈਰ ਨਹੀਂ ਪਾਈਦਾ।
ਕੁੱਟਮਾਰ ਦਾ ਕਾਰਨ?
ਕਹਿੰਦੇ ਤੁਹਾਨੂੰ ਮੈਂ ਦੱਸਾਂਗੀ, ਜੇਲ੍ਹ ਮੈਂ ਆਪਣੇ ਨਾਮ ਲਵਾਈ ਹੋਈ ਹੈ।
ਤੇ ਆਪਾਂ ਗੱਲ ਕਰੀਏ ਅੰਦਰ ਫੋਨ ਵਗੈਰਾ ਦੀ ਵੀ ਗੱਲ ਆਈ, ਫੋਨ ਵਗੈਰਾ ਅੰਦਰ ਸਭ ਤੋਂ ਮੁੱਦਾ ਨਸ਼ਾ ਨੁਸ਼ਾ।
ਠੀਕ, ਇੱਕ ਮਿੰਟ ਸਰ, ਪੀਸੀਓ ਨਸ਼ਾ ਨੁਸ਼ਾ ਕੁਛ ਨਹੀਂ ਹੈ। ਪੀਸੀਓ ਬੰਦ ਕਰ ਦਿੰਦੀ ਹੈ, ਆਈਡੀਆ ਬੰਦ ਕਰਦੀ ਹੈ, ਮੁਲਾਕਾਤਾਂ ਤੁਹਾਡੇ ਵਾਰੰਟਾਂ ਤੇ ਲਿਖਿਆ ਜਾਏਗਾ ਵੀ ਤੁਹਾਡੀਆਂ ਜ਼ਮਾਨਤਾਂ, ਇੱਕ ਮਿੰਟ ਮੈਡਮ ਜੀ, ਇੱਕ ਮਿੰਟ,
ਓਕੇ, ਇਹ
ਪਿੱਛੇ ਚੱਲ, ਲੈ ਜਾਓ, ਲੈ ਜਾਓ।
ਜ਼ਮਾਨਤਾਂ ਨਹੀਂ ਹੋਣੀਆਂ ਤੁਹਾਡੇ ਲਿਖਿਆ ਜਾਏਗਾ।
ਤੁਹਾਨੂੰ ਦੱਸ ਦਈਏ, ਜਿਹੜੇ ਹਵਾਲਾਤੀ ਨੇ ਇਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਉਣ ਦੇ ਲਈ ਬਸ
ਜਿਹੜੇ ਪਿੱਛੇ ਆਏ ਯਾਰ।
ਗੱਲਬਾਤ ਅਸੀਂ ਐਪਲੀਕੇਸ਼ਨਾਂ ਕੱਢੀਆਂ, ਉੱਥੋਂ ਉੱਥੋਂ ਤੱਕ ਮੁੜ ਗਈਆਂ। ਜੇ ਅਸੀਂ ਕੋਈ ਗੱਲ ਕਰਦੇ, ਕਹਿੰਦੇ ਤੁਹਾਡੇ ਸਾਹਮਣੇ ਡੀਜੀਪੀ ਦਾ ਹੁਕਮ ਹੈ ਵੀ ਤੁਹਾਡੇ ਅਸੀਂ ਨੰਗੀਆਂ ਕਰਕੇ ਤਲਾਸ਼ੀਆਂ ਲੈ ਸਕਦੇ ਹਾਂ, ਹਾਈ ਕੋਰਟ ਤੋਂ ਆਰਡਰ ਆਏ ਹੈ।
ਨਹੀਂ, ਕੀ ਕੱਪੜੇ ਉਤਾਰ ਕੇ ਤਲਾਸ਼ੀਆਂ ਲੈਂਦੇ?
ਹਾਂ, ਕੱਪੜੇ ਉਤਾਰ ਕੇ ਨੰਗੇ ਪੱਤਾ ਚੰਗੀ ਤਰ੍ਹਾਂ ਕਰਕੇ ਹੱਥ ਪਾ ਕੇ ਫੇਰ ਤਲਾਸ਼ੀਆਂ ਲੈਂਦੇ ਆ।
ਕੌਣ ਲੈਂਦਾ ਜੀ?
ਇਹ ਮੈਡਮਾਂ ਅੰਦਰ ਸੁਪਰਡੈਂਟ ਦਾ ਹੁਕਮ ਹੈ, ਕਹਿੰਦੇ ਡੀਜੀਪੀ ਦੇ ਹੁਕਮ ਨੇ ਵੀ ਤੁਹਾਡੇ ਹੱਥ ਪਾ ਪਾ ਤਲਾਸ਼ੀਆਂ ਲੈਣੀਆਂ ਨੰਗੇ ਕਾਲੀ
ਅੰਦਰ ਅੰਦਰ ਕੀ ਫੈਸਿਲਿਟੀ ਹੋ ਰਹੀ ਹੈ? ਫੈਸਿਲਿਟੀ ਮਿਲਦੀ ਕੋਈ ਅੰਦਰ ਕਿ ਨਹੀਂ?
ਨਹੀਂ, ਕੋਈ ਫੈਸਿਲਿਟੀ ਨਹੀਂ ਮਿਲਦੀ। ਸਿਰਫ ਸਰ ਦੇ ਆਉਣ ਕਰਕੇ ਸਾਨੂੰ ਹੁਣ ਮਿਲਣ ਲੱਗਿਆ, ਸਾਨੂੰ ਮੈਡੀਕਲ ਕਾਰਡਾਂ ਹੁਣ ਲੱਗਣ ਲੱਗੀਆਂ, ਸਾਡੀਆਂ ਪ੍ਰੋਪਰ ਦਵਾਈਆਂ ਹੁਣ।
ਸਾਰਾ ਕੁਝ ਮਿਲਦਾ ਇਹਨਾਂ ਨੂੰ।
ਜਿਹੜਾ ਕਾਫੀ ਹਾਈ ਵੋਲਟੇਜ ਜਿਹੜਾ ਡਰਾਮਾ ਦੇਖਣ ਨੂੰ ਮਿਲ ਰਿਹਾ ਹੈ।
ਵਾਰੰਟਾਂ ਤੇ ਤੁਹਾਡੇ ਕਾਗਜ਼ਾਂ ਤੇ ਲਿਖਿਆ ਜਾਏਗਾ ਤੁਹਾਡੀਆਂ ਜ਼ਮਾਨਤਾਂ ਨਹੀਂ ਹੋਣਗੀਆਂ, ਤੁਹਾਡੇ ਕੇਸਾਂ ਨੂੰ
ਜਿਹੜੇ ਹਵਾਲਾਤੀ ਇੱਥੇ ਲਿਆਂਦੇ ਗਏ ਨੇ, ਉਹਨਾਂ ਦਾ ਇਹ ਕਹਿਣਾ ਸਾਡੇ ਨਾਲ ਜਿਹੜਾ ਧੱਕਾ ਤੇ ਹੋ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਸਾਡੇ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਵੀ ਤੁਹਾਡੇ ਵਾਰੰਟਾਂ ਤੇ ਲਿਖਿਆ ਜਾਏਗਾ।
ਇਹ ਤੁਹਾਨੂੰ ਦੱਸ ਦਈਏ ਜਿਹੜਾ ਮਾਮਲਾ, ਤੁਹਾਨੂੰ ਦੱਸ ਦਈਏ ਕੁਝ ਦਿਨ ਪਹਿਲਾਂ ਜਿਹੜੀ ਜੇਲ੍ਹ ਸੀਗਾ, ਜੇਲ੍ਹ ਦੇ ਵਿੱਚ ਕਾਫੀ ਵਿਵਾਦ ਹੋਇਆ ਸੀਗਾ।
ਇੱਕ ਮਿੰਟ, ਤੁਹਾਡੇ ਵਾਰੰਟਾਂ ਤੇ ਪੂਰੀ ਲੇਡੀਜ਼ ਸਰ ਜੀ ਉੱਥੇ ਖੜੀਆਂ ਵਾ, ਸਾਰੀ ਇਹ ਬਿਆਨ ਦੇਣ। ਇੱਕ ਮਿੰਟ ਮੈਡਮ ਜੀ, ਧੱਕਾ ਇੱਕ ਮਿੰਟ ਮੈਡਮ
ਜਿਹੜੇ ਜੇਲ੍ਹ ਪ੍ਰਸ਼ਾਸਨ ਦੇ ਇੱਕ ਵਾਰ ਫਿਰ ਤੋਂ ਜਿਹੜੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ,
ਚੱਲ ਮੈਡਮ, ਤੈਨੂੰ ਮੈਂ
ਵੀ ਚੱਲ
ਹਵਾਲਾਤੀ ਜਿਹੜਾ ਮੈਡੀਕਲ
ਸੁਣਨਾ ਨਹੀਂ।
ਮੈਂ ਸੁਣਦੀ ਨਹੀਂ ਹੈਗੀ।
ਕਰਵਾਉਣ ਦੇ ਲਈ ਲਿਆਂਦਾ ਤੇ ਪਰ ਉਹਨਾਂ ਵੱਲੋਂ ਜਿਹੜੇ ਜੇਲ੍ਹ ਸੁਪਰਡੈਂਟ ਮੈਡਮ ਹੈ, ਇਹ ਇਹਨਾਂ ਦਾ ਕਹਿਣਾ ਕਿ ਉਹ ਸਾਡੇ ਨਾਲ ਤਸ਼ੱਦਦ ਕਰਦੀ ਤੇ ਸਾਨੂੰ ਜ਼ਲੀਲ ਕਰਦੀ ਹੈ, ਅੰਦਰ ਕੱਪੜੇ ਲਾਹ ਕੇ ਸਾਡੀ ਤਲਾਸ਼ੀ ਲਈ ਜਾਂਦੀ ਹੈ, ਇਹਨਾਂ ਨਾਲ ਕੁੱਟਮਾਰ ਵੀ ਕੀਤੀ ਜਾਂਦੀ ਹੈ।
ਇੱਕ ਮਿੰਟ, 2 ਮਿੰਟ ਜੀ, ਸਬਰ ਕਰੋ। ਠੀਕ ਹੈ ਜੀ। ਹਾਂ
ਪਰ ਇੱਕ ਵਾਰ ਫਿਰ ਜਿਹੜੇ ਸਵਾਲੀਆ ਨਿਸ਼ਾਨ ਨੇ ਪੰਜਾਬ ਪੁਲਿਸ ਜਿਹੜੇ ਜੇਲ੍ਹ ਦੇ ਪ੍ਰਸ਼ਾਸਨ ਨੇ ਉਹਨਾਂ ਉੱਤੇ ਖੜੇ ਹੋ ਰਹੇ ਨੇ। ਪਰ ਜਿਹੜੇ ਜੇਲ੍ਹ ਦੇ ਅਧਿਕਾਰੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਉਹਨਾਂ ਬਾਰੇ ਕੀ ਕਹਿਣਾ ਹੈ। ਤੁਹਾਨੂੰ ਦੱਸ ਦਈਏ, ਆਏ ਦਿਨ ਜਿਹੜੀ ਜੇਲ੍ਹ ਹੈ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਕੁਝ ਦਿਨ ਪਹਿਲਾਂ ਸਿਵਲ ਹਸਪਤਾਲ ਦੇ ਜਿਹੜੇ ਇੱਥੇ
ਲੰਘ ਜਾਓ, ਲੰਘ ਜਾਓ, ਲੰਘ ਜਾਓ,
ਲੰਘ ਜਾ, ਲੰਘ ਜਾ।
ਮੈਡੀਕਲ ਕਰਵਾਉਣ ਦੇ ਲਈ ਲਿਆਂਦਾ ਸੀਗਾ ਕੁਝ ਹਵਾਲਾਤੀ ਨੂੰ, ਉਹਨਾਂ ਨੇ ਐਲੀਗੇਸ਼ਨ ਲਾਈ ਸੀ ਕਿ 15,000 ਦੇ ਕੇ ਦਾਰੂ ਪੀਤੀ ਜਾਂਦੀ ਹੈ।
ਲੰਘ ਜਾਓ ਸਰ, ਮੈਮ, ਲੰਘ ਜਾਓ ਤੁਸੀਂ। ਅਰੇ ਨਾ ਕਾ ਹੈ ਮੈਡਮ, ਇੰਦਾ ਕੀਤਾ ਹੈ।
ਪਰ ਅੱਜ ਲੇਡੀਜ਼ ਜਿਹੜੇ ਲੇਡੀਜ਼
ਮੈਂ ਉਦਾਂ ਤੁਰਦੀ ਹਾਂ, ਖਿੱਚ ਕਰ ਦੋ।
ਚੱਲ ਯਾਰ, ਖਿੱਚ ਗੱਡੀ।
ਜਨਾਨੀਆਂ ਨੂੰ, ਲੇਡੀਜ਼ ਨੂੰ, ਉਹਨਾਂ ਨੂੰ ਤੇ ਲੇਡੀਜ਼ ਦੇ ਉੱਤੇ
ਸਰ ਜੀ, ਰਿਕੁਐਸਟ ਹੈ ਆਪਣੀ।
ਜੀ, ਨਾਮ ਕੁਲਦੀਪ ਕੌਰ ਜੀ, ਡਾਟਰ ਆਫ ਗੁਰਚਰਨ ਸਿੰਘ।
ਜਿਹੜਾ ਫਿਰ ਸਵਾਲੀਆ ਨਿਸ਼ਾਨ ਖੜੇ ਹੋ ਰਹੇ। ਕੀ ਮਾਮਲਾ ਜੀ?
ਜੀ, ਮਾਮਲਾ ਸਾਡੇ ਜੇਲ੍ਹ ਦੀ ਸੁਪਰਡੈਂਟ ਮੈਮ ਤੇ ਉਹਨਾਂ ਦਾ ਜਿਹੜਾ ਸਟਾਫ ਆ, ਬਹੁਤ ਟਾਈਮ ਤੋਂ ਪੁਰਾਣਾ ਵਾ, ਉਹ ਬਹੁਤ ਜ਼ਿਆਦਾ ਹਰਾਸ ਕਰਦਾ। ਜਿਹੜਾ ਕੋਈ ਵਧੀਆ ਚੰਗਾ ਆਫੀਸਰ ਆਉਂਦਾ, ਉਹਨਾਂ ਨੂੰ ਇੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਗਲਤ ਐਲੀਗੇਸ਼ਨ ਲਗਾਏ ਜਾਂਦੇ ਹਨ।
ਵੀਰੇ, ਮੇਰੇ ਬਿਆਨ ਜ਼ਰੂਰ ਲਓ। ਅਸੀਂ ਬਹੁਤ ਪਰੇਸ਼ਾਨ ਆ ਇਹਨਾਂ ਤੋਂ। ਇਹਨਾਂ ਨੇ ਸ਼ਾਸਨ ਨੇ ਸਾਨੂੰ
ਹਾਂਜੀ,
ਅੱਛਾ ਜੀ, ਜਿਹੜੇ ਜੇਲ੍ਹ ਦੇ ਅਧਿਕਾਰੀ ਨਾਲ ਲੈ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ।
ਬਹੁਤ ਪਰੇਸ਼ਾਨ। ਸਰ, ਪ੍ਰੈਗਨੈਂਟ ਜਨਾਨੀਆਂ ਨੂੰ ਗਾਰਡ ਲੱਗੀ ਸੀ, ਪ੍ਰੈਗਨੈਂਟ।
ਜਿਹੜੀਆਂ ਉਹਨਾਂ ਵੱਲੋਂ
ਸਰ, ਸਾਨੂੰ ਧਮਕੀਆਂ ਦੇਣ ਦੇ ਵੀ ਦਵਾਈ ਨਹੀਂ ਦਵਾਣੀ ਹੈਗੀ।
ਸਾਨੂੰ ਕਹਿ ਰਹੇ ਆ ਵੀ ਦਵਾਈ ਨਹੀਂ ਦਵਾਣੀ, ਵਾਪਸ ਲੈ ਜਾਣਾ ਸੀਗਾ, ਲੈ ਜਾਓ। ਸਾਨੂੰ ਇਹ ਕਿਹਾ ਜਾ ਰਿਹਾ ਵਾ।
ਸਰ, ਸਾਨੂੰ ਦਵਾਈ ਨਹੀਂ ਦਵਾਣੀ, ਸਾਡੇ ਆਈਡੀਆਂ ਬੰਦ ਕਰ ਦੇਣੀਆਂ, ਸਾਡੇ ਉਹਨਾਂ ਨੂੰ
ਕਹਿੰਦੇ ਵਾਪਸ ਲੈ ਜਾਣਾ
ਸਾਨੂੰ ਨਹੀਂ ਪਤਾ, ਸਾਡੀਆਂ ਆਈਡੀਆਂ ਬੰਦ ਹੋਣਗੀਆਂ, ਸਾਡੇ
ਘਰਾਂ ਨਾਲ ਗੱਲ ਨਹੀਂ ਹੋਣ ਦੇਣੀ।
ਪਹਿਲਾਂ ਲੇਡੀਜ਼ ਉਹਨਾਂ ਨੂੰ ਲਿਆਂਦਾ ਗਿਆ, ਜਦੋਂ ਉਹਨਾਂ ਨਾਲ ਗੱਲਬਾਤ
ਪਰਿਵਾਰਾਂ ਨੂੰ ਸਾਡੇ ਸੁਨੇਹੇ ਆ, ਡਰਿਓ ਨਾ, ਡਟੇ ਰਹੋ।
ਅਸੀਂ ਵੀ ਡਟੇ ਹੋਏ ਆ, ਤੁਸੀਂ ਵੀ ਡਟੇ ਰਹਿਣਾ
ਬਸ ਸਾਡੇ ਇਸ ਨੇ ਸਾਡੇ ਪਰਿਵਾਰਾਂ ਨੂੰ
ਸਾਡੇ ਪਰਿਵਾਰਾਂ ਨੂੰ ਵੀ
ਹੈਗਾ ਆ।
ਵੀ ਡਰਨ ਦੀ ਲੋੜ ਨਹੀਂ ਹੈਗੀ, ਡਟੇ
ਸਾਡੇ ਸੁਨੇਹੇ ਆ ਵੀ ਡਟੇ ਰਹੋ।
ਕਿਹੜਾ ਹੈ ਜੀ
ਰਹਿਣਾ ਆ।
ਅਸੀਂ।
ਲਿਜਾਇਆ ਜਾਂਦਾ ਹੈ ਪੇਸ਼ੀ ਦੇ ਉੱਤੇ, ਉੱਥੋਂ ਉਹਨਾਂ ਦਾ ਇਲਜ਼ਾਮ ਲਾਇਆ ਸੀ 15,000 ਰੁਪਏ ਦੇ ਕੇ ਜਿਹੜੀ ਦਾਰੂ ਹੈ ਉਹ ਪਿਆਈ ਗਈ ਹੈ। ਪਰ ਇਸ ਤੋਂ ਬਾਅਦ ਜਿਹੜਾ ਅੱਜ ਲੇਡੀਜ਼ ਨੂੰ ਜਿਹੜਾ ਲੇਡੀਜ਼ ਕਾਂਸਟੇਬਲ ਆਇਆ, ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਏ ਦਿਨ ਜਿਹੜਾ ਜੇਲ੍ਹ ਨਹੀਂ ਨਹੀਂ, ਜੇਲ੍ਹ ਪ੍ਰਸ਼ਾਸਨ ਦੇ ਖੜੇ ਹੋ ਰਹੇ ਨਾ।
ਅਸੀਂ ਕੋਈ ਫਾਲਤੂ ਕੰਮ ਨਹੀਂ ਸਰ, ਅਸੀਂ ਕੁਝ ਨਹੀਂ ਕਰ ਰਹੇ, ਸਾਡੀ ਡਿਊਟੀ ਆ
ਨਹੀਂ ਨਹੀਂ, ਤੁਹਾਡੇ ਤੇ ਐਲੀਗੇਸ਼ਨ ਲਾਏ ਉਹਨਾਂ, ਸੁਪਰੀਡੈਂਟ ਤੇ ਐਲੀਗੇਸ਼ਨ ਲਾਏ ਨੇ, ਜਿਹੜੇ ਮੈਡਮ ਜੇਲਰ ਮੈਡਮ ਨੇ ਅੰਦਰ, ਉਹਨਾਂ ਤੇ ਐਲੀਗੇਸ਼ਨ ਲਾ ਰਹੇ ਹੋ।
ਤੁਹਾਡੇ ਤੇ ਲਾ ਰਹੇ ਮੈਡਮ।
ਸਰ, ਅਸੀਂ ਵੀ ਡਿਊਟੀ ਕਰ ਰਹੇ ਆ, ਸਾਡਾ ਕੋਈ ਕੰਮ ਨਹੀਂ ਹੈਗਾ ਕੋਈ।
ਚਲੋ, ਇਹ ਮੈਡਮ ਨੇ।